ਮਾਤੀ ਨੂੰ ਰੋਕ ਨਾਬਾ 'ਚ ਲਟੇਰਿਆਂ ਨੇ ਲੁੱਟਿਆ ਸਰਕਾਰੀ ਹਸਪਤਾਲ ਵਿੱਚ ਦੋਨੋਂ ਜੇਰੇ ਇਲਾਜ ਨਾਬਾ ਵਿਖੇ ਮੋਟਰਸਾਈਕਲ ਤੇ ਲਟੇਰਿਆਂ ਵੱਲੋਂ ਮਾਤੀ ਨਾਲ ਕੀਤੀ ਗਈ ਲੁੱਟ 20000 ਰੁਪਏ ਤੇ ਦੋ ਮੋਬਾਈਲ ਅਤੇ ਪਰਸ ਫੋਨ ਖੋਹੀ ਗਏ ਲੁੱਟ ਦੌਰਾਨ ਐਕਟੀਵਾ ਤੇ ਸਵਾਰ ਮਹਿਲਾ ਦੇ ਸਿਰ ਤੇ ਲੱਗੀ ਗੰਭੀਰ ਸੱਟ ਕੀ ਨਾਮ ਹੈ ਤੁਹਾਡੀ ਕੀ ਗੱਲਬਾਤ ਹੋਈ ਆ ਤੁਹਾਡੇ ਨਾਲ ਪਰਸ ਖੋ ਕੇ ਲੈ ਗਏ ਸਾਡੇ ਤੋਂ ਅਸੀਂ ਡਿੱਗ ਗਏ ਸੀ ਕਿਹੜੀ ਜਗ੍ਹਾ ਤੇ ਹੋਇਆ ਜੀ ਇਹ ਆਈ.ਡੀ. ਆ ਦੇ ਕੋਲ ਮੇਨ ਰੋਡ ਤੇ ਕਿੰਨੇ ਬੰਦੇ ਸੀਗੇ ਪਤਾ ਜੀ ਕੁਛ ਇੱਕੋ ਹੀ ਸੀਗਾ Ờ ਜਿਹੜਾ ਕੀ ਕੀ ਕੋ ਸੀਗਾ ਜੀ ਤੁਸੀਂ ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ ਬਾਜ਼ਾਰ ਹੀ ਜਾ ਰਹੇ ਸੀਗੇ ਉਧਰ ਅੱਛਾ ਹਾਂਜੀ ਤੇ ਪਰ ਇੱਕ ਬੰਦਾ ਸੀ ਮੋਟਰਸਾਈਕਲ ਮੋਟਰਸਾਈਕਲ ਤੇ ਸੀ ਕਾਤੇ ਸੀ ਜੀ ਉਹ ਵਾਈਪ ਤੇ ਹੀ ਸੀਗਾ ਇੱਕ ਹੈਗਾ ਅੱਛਾ ਮੈਂ ਤਾਂ ਬਾਈਕ ਚਲਾ ਰਹੀ ਸੀ ਮम्मा ਪਿੱਛੇ ਬੈਠੇ ਸੀ ਤੇ ਪਰਸ ਲੈ ਗਈ ਟੋਡਾ ਹਾਂਜੀ ਤੇ ਕੀ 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 ਸੀ ਸਾਫੀ ਕਾ ਦਾ ਸੀ ਮੈਨੂੰ ਸੀਗੇ ਤੇ ਕੈਸ਼ ਵੀ ਸੀਗਾ ਬੀਰ ਕੈਸ਼ ਸੀਗਾ ਤੇ ਦੋ ਫੋਨ ਸੀਗਾ ਤੇ ਜ਼ਰਾ ਆਪਣਾ ਮੇਰ ਨਗਰ ਨਾ ਸੁਖਮਾਰ ਦੇ ਕੀ ਗੱਲਬਾਤ ਹੋਈ ਅੱਜ ਗੱਲਬਾਤ ਕੁਝ ਨਹੀਂ ਹੋਈ ਅਸੀਂ ਉੱਥੇ ਬੈਠੇ ਸੀ ਸਿਟੀ ਹਾਰਟ ਦੇ ਹੋਟਲ ਦੇ ਅੱਗੇ ਮੜਾ ਜਾ ਤੇ ਉੱਥੇ ਦੋ ਬਾਈਕ ਵਾਲੇ ਆਏ ਤੇ ਉਹਨਾਂ ਨੇ ਆ ਕੇ ਇਹਨਾਂ ਤੋਂ ਪਰਸ ਖੋਇਆ ਇਹਨਾਂ ਦਾ ਉਹਨਾਂ ਕਰਕੇ ਹੈਂਡਲ ਕੁੜੀ ਦਾ ਵਿਗੜਿਆ ਉਹ ਨਾਲ ਨਹੀਂ ਗਰ ਗਿਆ ਅਸੀਂ ਚੱਕਿਆ ਇਹਨਾਂ ਨੂੰ ਅੱਗੇ ਆ ਦੇਖੋ ਸਾਡੇ ਦੇ ਨਿਸ਼ਾਨੀ ਮੈਂ ਇਹਨਾਂ ਨੂੰ ਚੱਕਿਆ ਜਾ ਕੇ ਦੋ ਗੱਡੀਆਂ ਰੋਕੀਆਂ ਤੇ ਮਤਲਬ ਇਹਨਾਂ ਨੂੰ ਬਿਠਾਇਆ ਅਸੀਂ ਲੈ ਕੇ ਹੌਂਪਿੰਗ ਸਾਈਡਾ ਬਸ ਇਹ ਹੀ ਗੱਲਬਾਤ ਹੋਈ ਆ ਉਸ ਦੇ ਬਾਅਦ ਇਹ ਬਿਆਨ ਦੇਣਗੇ ਮੁੰਡਿਆਂ ਦਾ ਕੋਈ ਪਤਾ ਲੱਗਿਆ ਮੁੰਡੇ ਹੈਗੇ ਸੀ ਵੀਰੇ ਅਸੀਂ ਉਹਨਾਂ ਨੂੰ ਹਾਕ ਮਾਰੀ ਉਹਨਾਂ ਨੂੰ ਉਹ ਤਾਂ ਭੱਜ ਗਏ ਸੀ ਨਾਲ ਦੀ ਤੇ ਮੈਂ ਤਹੀ ਕਹਿਣਾ ਚਾਹੁੰਦਾ ਸਰਕਾਰਾਂ ਨੂੰ ਵੀ ਪੁਲਿਸ ਵਾਲਿਆਂ ਨੂੰ ਵੀ ਭਾਈ ਹੱਥ ਜੋੜ ਕੇ ਬੇਨਤੀ ਆ ਤੁਸੀਂ ਮਾੜਾ ਧਿਆਨ ਦਿਓ ਵੀ ਨਾਬੇ ਦਾ ਹਾਲ ਬਹੁਤ ਮਾੜਾ ਏ ਆ ਦੇਖ ਲਓ ਸਾਹਮਣੇ ਆ ਜੋ ਵੀ ਆ ਤੇ ਇਹ ਤੁਹਾਨੂੰ ਜਾਣਦੇ ਨੇ ਜੀ ਇਹ ਨਹੀਂ ਮੈਨੂੰ ਜਾਣਦੇ ਨਹੀਂ ਹੈਗੇ ਜੀ ਆਪਾਂ ਤਾਂ ਇਨਸਾਨੀ ਤੌਰ ਤੇ ਆਪਾਂ ਨੇ ਆਪਣਾ ਫਰਜ਼ ਨਿਭਾਇਆ ਹੈ ਵੀ ਅੱਜ ਕੱਲ ਕੋਈ ਨਹੀਂ ਚੱਕਦਾ ਕਿਸੇ ਨੂੰ ਆਪਾਂ ਚੱਕਿਆ ਇਹਨਾਂ ਨੂੰ ਠੀਕ ਹੈ ਨਾ ਜੀ ਇੱਕ ਤੋਂ 90 ਰਹਿਣਾ ਉਹਨਾਂ ਨੇ 50 70 ਰਹਿਣਾ ਉਹਨਾਂ ਨੇ ਫੜ ਕੇ ਲਿਆਉਣਾ ਹੁੰਦਾ ਇੱਥੇ ਰੰਗ ਲਿਆ ਆਪਾਂ ਤਾਂ ਇਹ ਜਿਹੜੇ ਪਰਾਲੇ ਦੇ ਸੀਗਾਂ ਦੇ ਰਹਿਣਗੇ ਉਹ ਦੇਖਿਆ ਜਾਵੇ ਕਿ ਇਹ ਇਹ ਚੀਜ਼ਾਂ ਨੂੰ ਰੋਕਿਆ ਜਾਵੇ ਨੱਥ ਪਾਈ ਜਾਵੇ ਇਹ ਜਿਹੇ ਬੰਦਿਆਂ ਤੇ ਜਿਹੜੇ ਗਲਤ ਅੰਸਰ ਆਪਣੇ ਕਰਦੇ ਨੇ ਆਪਾਂ ਦੇਖਿਆ ਜਾਣਾ ਚਾਹੀਦਾ ਮਾਮ ਜਿਹੜਾ ਜੇ ਕੇਸ ਆਇਆ ਹੈ ਲੁੱਟਖੋਹ ਵਾਲਾ ਇਹ ਕਿ ਲੇਡੀਆਂ ਆਈ ਹੈ ਜਿਹੜੀ ਉਹ ਕੀ ਨਾਮ ਹੈ ਕੀ ਗੱਲਬਾਤ ਹੋਈ ਹੈ ਇਹ ਸੁਖਵਿੰਦਰਪੁਰ ਪੇਸ਼ੈਂਟ ਦਾ ਨਾਮ ਹੈ ਅਰਾਊਂਡ 40 ਈਅਰ 올ਡ ਹੈ ਵਾਈਫ ਆਫ ਗੁਰਪ੍ਰੀਤ ਸਿੰਘ ਇਹ ਇਟਾਈ ਦੇ ਸਾਹਮਣੇ ਸਨੇਚਿੰਗ ਕੇਸ ਹੈ ਔਰ ਇਹ 3-4 ਡੇਸ ਤੋਂ ਕੰਟੀਨਿਊਸਲੀ ਹੋ ਰਹੀ ਹੈ ਮੈਂ ਡੇਲੀ ਆਪਣੀ ਡਿਊਟੀ ਚ ਇੱਕ ਪੀਆਈ ਤਾਂ ਕਰਦੀ ਕਰਦੇ ਹਾਂ ਤੇ ਡੇਲੀ ਸਨੇਚਿੰਗ ਕੇਸ ਆ ਰਹੇ ਨੇ ਕਿੰਨੇ ਸੱਟਾਂ ਲੱਗਰੀ ਹੋਈ ਹੈ ਕਿੰਨੇ ਕਿ ਸੱਟਾਂ ਦਾ ਨਾਮ ਹੋਰ ਸਿਰ ਤੇ ਸੱਟ ਆਈ ਹੈ ਉਹਨਾਂ ਨੇ ਫਰ ਆਪਣੀ ਬਾਈਕ ਤੋਂ ਡਿੱਗ ਕੇ ਜਦੋਂ ਉਹਨੇ ਸਟ੍ਰੀਚਿੰਗ ਕੀਤਾ ਉਹਨਾਂ ਦਾ ਪਾਸ ਖਿੱਚਿਆ ਹੋਣਾ ਤਾਂ ਉਹ ਨੀਚੇ ਡਿੱਗ ਕੇ ਤੁਹਾਨੂੰ ਹੈਡ ਇੰਜਰੀ ਹੋਇਆ